ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆਪਣੇ YouTube ਤੇ Instagram channel Sekhon Dairy Farm MooM ਦੇ ਵਿੱਚ। ਲਓ ਜੀ ਦੋਸਤੋ, ਅੱਜ ਕਰਾਉਣਾ ਤੁਹਾਨੂੰ ਆਪਾਂ ਨੀਲੀ ਰਾਵੀ ਦਾ ਸ਼ੌਂਕ ਆਪਣੇ ਫਾਰਮ ਦੇ ਜਾਨਵਰਾਂ ਦਾ। ਦੱਸ ਦਈਏ ਦੋਸਤੋ, ਸਾਹਮਣੇ ਬਾਜ ਖੜਾ ਆਪਣਾ ਚੈਂਪੀਅਨ, ਤੇ ਇਹ ਜਿਹੜੀਆਂ ਦੋ ਬੱਚੀਆਂ ਨੇ, ਇਹ ਦੋਨੇ ਕੱਟੀਆਂ ਹੀ ਬਾਜ ਦੀਆਂ ਧੀਆਂ ਨੇ। ਦੋਨਾਂ ਦੀਆਂ ਮਾਵਾਂ ਆਪਣੇ ਕੋਲ ਆ, ਦੇਖ ਸਕਦੇ ਹੋ ਤੁਸੀਂ ਇਹਨਾਂ ਦੀਆਂ ਝੋਲੀਆਂ ਵਗੈਰਾ। ਤੇ ਇਹ ਛੇ ਛੇ ਮਹੀਨਿਆਂ ਦੀਆਂ ਹੋਈਆਂ ਹੁਣ, ਕੋਈ ਇਹਨਾਂ ਨੂੰ ਫੀਡ ਨਹੀਂ ਚੱਲਦੀ, ਬਸ ਜਿਹੜਾ ਦੁੱਧ ਸੀ ਮਾਵਾਂ ਦਾ ਉਹੀ ਸੀਗੀਆਂ, ਉਹ 'ਤੇ ਪਲੀਆਂ ਨੇ। ਬਰੀਕੀਆਂ ਦੇਖ ਚੈੱਕ ਕਰ ਸਕਦੇ ਹੋ ਦੋਸਤੋ, ਨਾੜਾਂ ਤੇ ਬਾਕੀ ਕੁਆਲਿਟੀ ਤੇ ਪਤਲਾਪਨ ਚਮੜੀ ਦੇ ਵਿੱਚ। ਇਹ ਦੋਨੇ ਕੱਟੀਆਂ ਹੀ ਆਪਣੇ ਬਾਜ ਝੋਟੇ ਦੀਆਂ ਨੇ। ਇੱਧਰ ਖੜਾ ਬਾਜ, ਤੇ ਬਾਕੀ ਹੋਰ ਦਿਖਾਉਂਦੇ ਤੁਹਾਨੂੰ ਆਪਾਂ। ਦੋ ਕੱਟੀਆਂ ਜਿਹੜੀਆਂ ਬਾਜ ਦੀਆਂ ਹੋ ਗਈਆਂ ਦੋਨੇ, ਛੋਟੇ ਬੱਚੇ ਆ। ਤੇ ਇੱਕ ਜਿਹੜੀ ਹੈਗੀ ਆ ਬਾਜ ਦੀ ਧੀ ਗੱਭਣ ਆ, ਸੂਣ ਲਈ ਜਾਣੀ ਦੀ ਦੋ ਕੁ ਮਹੀਨੇ ਬਾਕੀ ਆ, ਅੱਠਵਾਂ ਮਹੀਨਾ ਲੱਗ ਗਿਆ ਉਹਨੂੰ। ਉਹ ਵੀ ਦਿਖਾ ਦਿੰਦੇ ਆ ਤੁਹਾਨੂੰ ਕਿਸ ਤਰ੍ਹਾਂ ਦੀ ਤਿਆਰ ਹੋਈ ਆ। ਥੋੜ੍ਹੀ ਜਿਹੀ ਦੋਸਤੋ ਜਾਨਵਰਾਂ ਦੇ ਵਿੱਚ ਨਾ ਲਾਲੀ ਦਿਸਦੀ, ਕਿਉਂਕਿ ਬਾਹਰ ਨਹੀਂ ਕੱਢਦੇ ਹੁਣ, ਆਪਾਂ ਕਰ ਰਹੇ ਹਾਂ ਬਾਹਰਲੀ ਸਾਈਡ ਤਿਆਰੀ ਕਰ ਰਹੇ ਹਾਂ, ਫਿਰ ਉੱਥੇ ਧੁੱਪੇ ਕੱਢਿਆ ਕਰਾਂਗੇ ਹਵਾ 'ਚ। ਅਤੇ ਜਦੋਂ ਅੰਦਰ ਖੜ੍ਹੇ ਰਹਿੰਦੇ ਨਾ, ਥੋੜ੍ਹੀ ਜਿਹੀ ਜਾਣੀ ਦੀ ਰੋਸਾਪਨ ਆ ਜਾਂਦਾ ਜਾਨਵਰਾਂ ਦੇ ਵਿੱਚ। ਲਓ ਜੀ, ਇਹ ਬਾਜ ਦੀ ਧੀ ਆ ਜਿਹੜੀ ਪਹਿਲੇ ਸੂਏ ਲਈ ਗੱਭਣ ਆ। ਇਹ ਨਾਲ ਹੀ ਇਹਦੀ ਮਾਂ ਖੜ੍ਹੀ ਆ, ਬੋਈਆਂ ਵਾਲੀ ਮੱਝ, ਬਾਈ ਪਿੰਦੇ ਵਾਲੀ ਮੱਝ ਦੀ ਇਹ ਧੀ ਆ। ਅਤੇ ਦੱਸਦਾ ਮੈਂ, ਜਿਹੜੀ ਇਹ ਪਿੰਦੇ ਵਾਲੀ ਵੱਡੀ ਮੱਝ ਆ, ਇਹ ਸੋਲਾਂ ਸਤਾਰਾਂ ਕਿਲੋ ਦੁੱਧ ਕੱਢੀ ਜਾਂਦੀ ਆ। ਪਹਿਲੇ ਸੂਏ ਤੇਰਾਂ ਤੋਂ ਸਟਾਰਟ ਹੋਈ ਸੀ। ਅਤੇ ਆਹ ਕੱਟੀ ਜਿਹੜੀ ਬੱਗੇ ਮੂੰਹ ਦੇ ਵਿੱਚ ਆ, ਇਹ ਵੀ ਬਾਈ ਵਾਲੀ ਮੱਝ ਦੀ ਹੋਈ ਆ, ਅਤੇ ਬਾਪ ਇਹਦਾ ਵੀ ਬਾਜ ਆ, ਬੂਰੀ ਦਾ ਵੀ ਬਾਜ ਹੀ ਆ। ਅਤੇ ਜਿਹੜੀ ਇਹ ਝੋਟੀ ਖੜ੍ਹੀ ਆ, ਇਹਦਾ ਵੀ ਬਾਪ ਬਾਜ ਹੀ ਆ। ਇਹ ਮੰਨ ਕੇ ਚੱਲੋ ਆਪਣੇ ਕੋਲ ਪਹਿਲੀ ਝੋਟੀ ਸੂਗੀ ਬਾਜ ਦੀ, ਅਤੇ ਤੁਹਾਨੂੰ ਦੱਸਾਂਗੇ ਵੀ ਇਹ ਕੀ ਦੁੱਧ ਕਰਦੀ ਆ। ਅਤੇ ਉਸ ਤੋਂ ਬਾਅਦ ਮੈਂ ਇੱਕ ਹੋਰ ਦਿਖਾਦਾ, ਜਿਹੜੀ ਬਾਜ ਦੀ ਧੀ ਆ, ਹਜੇ ਆਪਾਂ ਗੱਭਣ ਨਹੀਂ ਕਰਾਈ, ਅਤੇ ਉਹ ਆਪਾਂ ਬਾਜ ਟੂ ਤੋਂ ਗੱਭਣ ਕਰਾਉਣੀ ਆ। ਦੇਖ ਸਕਦੇ ਹੋ ਤੁਸੀਂ, ਨਾਲ ਹੀ ਖੜਾ ਬਾਜ ਟੂ। ਅਤੇ ਇਹ ਜਿਹੜੀ ਹੈਗੀ ਆ, ਆਪਾਂ ਮੱਝ ਸੇਲ ਕਰਤੀ ਸੀ, ਉਹਦੀ ਬੱਚੀ ਆ ਅਤੇ ਬਾਪ ਇਹਦਾ ਵੀ ਬਾਜ ਆ। ਇਹ ਹਜੇ ਕੋਈ ਡੇਢ ਕੁ ਸਾਲ ਦੇ ਲਗਭਗ ਹੋ ਗਈ ਆ, ਅਤੇ ਇਹਦੇ ਮੱਥੇ ਬੱਲ, ਬਿੱਲੀ ਅੱਖ ਆ। ਇਹਨੂੰ ਆਪਾਂ ਬਾਜ ਟੂ ਤੋਂ ਗੱਭਣ ਕਰਾਵਾਂਗੇ। ਅਤੇ ਦੇਖ ਸਕਦੇ ਹੋ ਤੁਸੀਂ ਬਾਜ ਟੂ, ਇਹ ਤੋਂ ਦੋ ਤਿੰਨ ਕੁ ਮੱਝਾਂ ਆਪਾਂ ਕ੍ਰੋਸ ਕਰਾਈਆਂ ਨੇ। ਅਤੇ ਇਹ ਝੋਟੀ ਵੀ ਮੈਂ ਸੋਚਿਆ ਵੀ ਆਪਾਂ ਜਿਹੜੀ ਇਹ ਤੋਂ ਬਾਜ ਟੂ ਤੋਂ ਗੱਭਣ ਕਰਾਵਾਂਗੇ। ਤੇ ਇਸ ਵਾਰ ਆਪਾਂ ਜਿਹੜੀ ਵੱਡੀ ਮੱਝ ਆ ਬੋਈਆਂ ਵਾਲੀ, ਇਹ ਆਪਾਂ ਬਾਜ ਟੂ ਤੋਂ ਹੀ ਕਰਾਈ ਆ, ਬੂਰੇ ਤੋਂ ਗੱਭਣ ਕਰਾਈ ਆ। ਤੇ ਬੂਰੀ ਝੋਟੀ ਆਪਾਂ ਫੇਰ ਇੱਕ ਹੀ ਵੱਡੇ ਬਾਜ ਤੋਂ ਹੀ ਕਰਾਈ ਆ। ਤੇ ਬਾਕੀ ਤੁਸੀਂ ਦੱਸਿਓ ਵੀ ਕਮੈਂਟਾਂ 'ਚ ਵੀ ਆਪਾਂ ਹਾਂ ਇਹ ਤੋਂ ਹੀ ਕਰਾਉਣੀ ਚਾਹੀਦੀ ਆ। ਤੇ ਇੱਕ ਖਾਸੀਅਤ ਆਪਣੇ ਵੱਡੇ ਬਾਜ ਦੇ ਬੱਚਿਆਂ ਦੇ ਵਿੱਚ ਇਹਨਾਂ ਦੀ ਵੇਲ ਬਹੁਤ ਜ਼ਿਆਦਾ ਹੁੰਦੀ ਆ, ਕਹਿਣ ਤੋਂ ਭਾਵ ਵੀ ਲੰਬਾਈ 'ਚ ਜ਼ਿਆਦਾ ਹੁੰਦੇ ਆ। ਜਿਵੇਂ ਤੁਸੀਂ ਆਹ ਕੱਟੀ ਦੇਖੋਗੇ, ਡੇਢ ਸਾਲ ਦੀ ਆ, ਕੱਦ ਤਾਂ ਇਹਦਾ ਬਹੁਤਾ ਜ਼ਿਆਦਾ ਨਹੀਂ ਆ, ਪਰ ਲੰਬੀ ਬਹੁਤ ਜ਼ਿਆਦਾ ਆ। ਇਹੀ ਨੀਲੀ ਦੇ ਵਿੱਚ ਖਾਸੀਅਤ ਆ। ਦੇਖ ਸਕਦੇ ਹੋ ਤੁਸੀਂ, ਵੱਡਾ ਪਿੱਠ ਆ ਇਹਦੇ, ਕੁੱਖ ਬਹੁਤ ਵੱਡੀ ਆ ਤੇ ਚੰਗੀ ਲੰਬਾਈ ਦੇ ਵਿੱਚ ਆ। ਤੇ ਜਿਹੜੀ ਦੂਸਰੀ ਝੋਟੀ ਆ ਦੇਖੋਗੇ ਤਾਂ ਉਹ ਵੀ ਲੰਬਾਈ ਦੇ ਵਿੱਚ ਆ। ਤੇ ਇਸ ਤਰ੍ਹਾਂ ਦੀ ਦੋਸਤੋ ਤਿਆਰ ਹੋਈ ਆ, ਹਜੇ ਦੋ ਮਹੀਨਿਆਂ ਦੀ ਜਿਹੜੀ ਇਹ ਆਪਾਂ ਕੱਚੀ ਕਹਿ ਸਕਦੇ ਹਾਂ। ਸੁਭਾਅ ਸੁਭੂਅ ਦੀ ਬਹੁਤ ਠੰਡੀ ਆ ਤੇ ਦੋ ਮਹੀਨਿਆਂ ਦੀ ਕੱਚੀ ਆ ਇਹ। ਤੇ ਇਹ ਆਪਣੇ ਜਾਨਵਰ ਆ ਦੋਸਤੋ, ਕੋਈ ਵੀ ਇਹਨਾਂ ਦੇ ਵਿੱਚੋਂ ਦੱਸ ਦਈਏ ਵੀ ਫੋਰ ਸੇਲ ਨਹੀਂ ਗਾ। ਤੇ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ ਆਪਾਂ ਨੂੰ, ਜਿਹੜਾ ਅੰਦਰ ਖੜ੍ਹੇ ਰਹਿੰਦੇ ਜਾਨਵਰ। ਤੇ ਬਾਕੀ ਮਿਨਰਲ ਮਿਕਸਚਰ ਪਾਉਂਦੇ ਰਹਿੰਦੇ ਹਾਂ, ਜਦੋਂ ਮਿਨਰਲ ਮਿਕਸਚਰ ਦਸ ਵੀਹ ਦਿਨ ਰੁਕ ਜਾਂਦਾ ਤਾਂ ਫਿਰ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਹੈ ਕਲਰ ਦੀ। ਬਾਕੀ ਹੁਣ ਸ਼ੁਰੂ ਕਰਿਆ ਵਾ, ਦਸਾਂ ਦਿਨਾਂ ਨੂੰ ਤੁਹਾਨੂੰ ਫਿਰ ਵੀਡੀਓ ਬਣਾ ਕੇ ਪਾਵਾਂਗੇ, ਤਾਂ ਦੇਖੋ ਫਿਰ ਕਿੰਨਾ ਜ਼ਿਆਦਾ ਜਿਹੜਾ ਫਰਕ ਆਊਗਾ ਇਹਨਾਂ ਦੇ ਕਲਰਾਂ ਦੇ ਵਿੱਚ। ਕਿਉਂਕਿ ਜਦੋਂ ਮਿਨਰਲ ਮਿਕਸਚਰ ਸਹੀ ਚੱਲਦਾ ਰਹਿੰਦਾ, ਕੋਈ ਕੋਪਰ ਦੀ ਘਾਟ ਆ ਗਈ ਜਾਂ ਹੋਰ, ਉਹ ਘਾਟਾਂ ਜਦੋਂ ਪੂਰੀਆਂ ਹੋ ਜਾਂਦੀਆਂ ਤਾਂ ਸੋਹਣੇ ਜਾਨਵਰ ਤਿਆਰ ਹੋ ਜਾਂਦੇ ਆ। ਤੇ ਇਹ ਦੋਨੇ ਬੱਚੇ ਫਿਰ ਤੁਹਾਨੂੰ ਮੈਂ ਦਿਖਾ ਦਿੰਦਾ ਇੱਕ ਵਾਰ, ਚੰਗੀ ਕੁਆਲਿਟੀ ਦੇ ਵਿੱਚ ਸੋਹਣੀਆਂ ਤਿਆਰ ਹੋਣਗੀਆਂ, ਖੁੱਲ੍ਹੀਆਂ ਹੀ ਰਹਿੰਦੀਆਂ ਨੇ ਤੇ ਬਹੁਤ ਸੋਹਣੇ ਬੱਚੇ ਪਾਉਂਦਾ ਹੈਗਾ ਕਰਮ ਵਾਲਾ। ਤੇ ਦੇਖ ਸਕਦੇ ਹੋ ਤੁਸੀਂ। ਤੇ ਲਓ ਜੀ ਦੋਸਤੋ, ਇਹ ਆਪਣੇ ਜਾਨਵਰ ਨੇ ਤੇ ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ ਸਾਰੇ ਦੋਸਤਾਂ ਮਿੱਤਰਾਂ ਦਾ ਆਪਣੇ ਨਾਲ ਜੁੜਨ ਲਈ।